ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਪਿੰਡ ਕੋਟਭਾਈ ਤੋਂ ਮੈਂ ਸਾਈਕਲ ਤੇ ਲੇਹ ਲਦਾਖ ਦੀ ਯਾਤਰਾ ਆਰੰਭ ਕੀਤੀ ਹੋਈ ਹੈਗੀ। ਫਿਰ ਰਸਤੇ 'ਚ ਮੰਡੀ ਜ਼ਿਲ੍ਹਾ, ਇਸ ਤੋਂ ਅੱਗੇ ਅਸੀਂ ਲੇਹ ਲਦਾਖ ਵੱਲੋਂ ਮੈਂ ਗੋਲੀਬਾਰੀ ਚੱਲਿਆ ਸੀਗਾ। ਫਿਰ ਰਸਤੇ 'ਚ ਇਹ ਬਾਈ ਜੀ ਮਿਲ ਕੇ ਨਵਾਂ ਸ਼ਹਿਰ ਤੋਂ ਮਿਲ ਕੇ ਮੈਨੂੰ ਮਿਲੇ ਹੈਗੇ। ਇੱਧਰ ਇਹਨਾਂ ਦੀ ਗੱਡੀਆਂ ਖੜੀਆਂ, ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਮਿਲ ਕੇ ਵੀ ਬਾਬਾ ਜੀ ਚਾਹ ਬਣਾ ਰਹੇ ਹੈਗੇ ਤੇ ਚਾਹ ਪੀ ਕੇ ਜਾਵੇ। ਤੇ ਬਾਈ ਜੀ, ਤੁਹਾਡਾ ਪਿੰਡ ਕਿਹੜਾ ਹੈਗਾ?
ਬਾਬਾ ਜੀ, ਸਾਡਾ ਪਿੰਡ ਹੈਗਾ ਆ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਪੈਂਦਾ, ਸ਼ਹੀਦ ਭਗਤ ਸਿੰਘ ਦੇ ਨਗਰ ਦੇ ਵਿੱਚ ਪਿੰਡ ਮੁਕੰਦਪੁਰ, ਖਟਕੜਾ ਕਲਾਂ ਦੇ ਨਾਲ ਹੀ ਆ, ਤਹਿਸੀਲ ਸਾਡੀ ਬੰਗਾ। ਤੇ ਅਸੀਂ ਬਾਬਾ ਜੀ ਉਹਨਾਂ ਨੂੰ ਰਾਹ ਦੇ ਵਿੱਚ ਦੇਖਿਆ ਤੇ ਅਸੀਂ ਬਾਬਾ ਜੀ ਨੂੰ ਫਿਰ ਰੋਕਿਆ। ਬਾਬਾ ਜੀ ਨੂੰ ਕਿਹਾ ਵੀ ਅਸੀਂ ਚਾਹ ਤਿਆਰ ਕਰ ਰਹੇ ਹਾਂ, ਵੀ ਚਾਹ ਦਾ ਪਿਆਲਾ ਛਕ ਕੇ ਜਾਇਓ ਬਾਬਾ ਜੀ। ਇਹ ਬਾਬਾ ਜੀ ਹੁਣੀ ਲੇਹ ਲਦਾਖ ਨੂੰ ਪੈਦਲ ਯਾਤਰਾ ਜਾ ਰਹੇ ਆ ਜੀ, ਸਾਈਕਲ ਦੀ ਯਾਤਰਾ ਤੇ ਜਾ ਰਹੇ ਆ। ਹੁਣ ਜਿੱਦਾਂ ਕਿਤੇ ਚੜ੍ਹਾਈ ਆ ਜਾਂਦੀ ਆ, ਉੱਥੋਂ ਪੈਦਲ ਜਾਂਦੇ ਆ ਬਾਬਾ ਜੀ ਹੁਣੀ, ਤੇ ਜਿੱਥੋਂ ਉਤਰਾਈ ਆ ਜਾਂਦੀ ਆ ਫਿਰ ਸਾਈਕਲ ਵੀ ਵਰਤਦੇ ਆ।
ਜੋ ਵੀਰ ਸਤਿਕਾਰ ਕਰ ਰਿਹਾ ਜੀ, ਆਜੋ ਤੁਹਾਨੂੰ ਮਿਲ ਕੇ ਇਹਨਾਂ ਨੇ ਜਿਹੜੀ ਚਾਹ ਬਣਾਈ ਬੈਠੇ ਹੈਗੇ ਤੇ ਚਾਹ ਪੀਣ ਨੂੰ ਮੈਨੂੰ ਕਿਹਾ ਹੈਗਾ। ਤੇ ਆਜੋ ਤੁਹਾਨੂੰ ਉਹਨਾਂ ਦਾ ਚੁੱਲ੍ਹਾ ਦਿਖਾਉਣੇ ਹੈਗੇ। ਆਹ ਨਿੱਕਾ ਜਿਹਾ ਚੁੱਲ੍ਹਾ ਇਹਨਾਂ ਨੇ ਤਿਆਰ ਕੀਤਾ, ਲੈ ਕੇ ਆਂਦਾ ਜਿਹੜਾ ਮਿਲ ਕੇ ਅਹ, ਚਾਹ ਬਾਈ ਜੀ ਬਣਾਈ ਬੈਠੇ ਹੈਗੇ। ਚਾਹ ਮੈਨੂੰ ਛਕਾਉਣ ਵਾਸਤੇ ਇਹਨਾਂ ਨੇ ਆਵਾਜ਼ ਹੀ ਮਾਰੀ ਸੀਗੀ ਤੇ ਆਹ ਚੁੱਲ੍ਹਾ ਜੀ ਚਾਹ ਤਿਆਰ ਕੀਤੀ ਪਈ ਹੈਗੀ। ਤੇ ਮੈਂ ਹੁਣ ਇਹਨਾਂ ਦੇ ਪ੍ਰੇਮ ਭਾਵਨਾ ਦੇ ਨਾਲ ਮੈਂ ਚਾਹ ਛਕਣੀ ਹੈ ਜੀ। ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਇਹਨਾਂ ਵੀਰਾਂ ਨੂੰ ਮਿਲ ਕੇ, ਕਿਉਂਕਿ ਇਹਨਾਂ ਨੇ ਆਵਾਜ਼ ਮਾਰੀ। ਅਹ ਮੈਂ ਪੈਦਲ ਜਾ ਰਿਹਾ ਸੀਗਾ, ਸਾਈਕਲ ਨੂੰ ਧੱਕਾ ਲਾਉਂਦਾ ਕਿਉਂਕਿ ਚੜ੍ਹਾਈ ਹੈਗੀ, ਤੇ ਇਹਨਾਂ ਵੀਰਾਂ ਨੇ ਮੇਰਾ ਇੰਨਾ ਮਾਣ ਸਤਿਕਾਰ ਕੀਤਾ ਤੇ ਮੈਂ ਭੁੱਲ ਨਹੀਂ ਸਕਦਾ। ਪੰਜਾਬ ਤੋਂ ਮਿਲ ਕੇ ਵੀਰ ਇਹਨਾਂ ਵੇਖੋ ਮੈਨੂੰ ਕਿੰਨਾ ਮਾਣ ਸਤਿਕਾਰ ਇਹਨਾਂ ਨੂੰ ਮਿਲਿਆਗਾ। ਤੇ ਮੈਂ ਹੁਣ ਚਾਹ ਪੀਣ ਜਾ ਰਿਹਾ ਇਹਨਾਂ ਤੋਂ। ਧੰਨਵਾਦ ਜੀ।